ਕੀ ਨਾਮ ਹੈ ਜੀ?
ਮੈਂ ਮਨਪ੍ਰੀਤ ਸਿੰਘ ਚੱਡਾ।
ਮਨਪ੍ਰੀਤ ਚੱਡਾ ਜੀ, ਕਿਹੜੇ ਅਹੁਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕ ਕਰ ਰਹੇ ਹੋ?
ਕਿਉਂਕਿ ਮੈਂ ਜਨਰਲ ਕੌਂਸਲ ਮੈਂਬਰ ਸ਼੍ਰੋਮਣੀ ਅਕਾਲੀ ਦਲ ਅਤੇ ਮੁੱਖ ਬੁਲਾਰਾ ਜਿਹੜਾ ਹੈਗਾ ਜ਼ਿਲ੍ਹਾ ਪਟਿਆਲਾ ਸ਼੍ਰੋਮਣੀ ਅਕਾਲੀ ਦਲ ਕੰਮ ਕਰ ਰਿਹਾ।
ਅਸੀਂ ਗੱਲ ਕਰੀਏ, ਤੁਸੀਂ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਹੋ ਤੇ ਐਨ ਕੇ ਸ਼ਰਮਾ ਉਮੀਦਵਾਰ ਹੈ ਪਟਿਆਲੇ ਤੋਂ, ਕਿਵੇਂ ਦੇਖਦੇ ਹੋ ਇਸ ਟਿਕਟ ਨੂੰ, ਕਿਸ ਤਰ੍ਹਾਂ ਟੱਕਰ ਸਮਝਦੇ ਹੋ ਤੇ ਹੰਗਾਰਾ ਮਿਲ ਰਿਹਾ ਹੈ?
ਦੇਖੋ, ਸਾਡਾ ਜਿਹੜਾ ਉਮੀਦਵਾਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਵਧੀਆ ਵਿਜ਼ਨ ਹੈ ਕਿ ਉਹਨਾਂ ਨੇ ਜਦੋਂ ਦਸ ਸਾਲ ਸਰਕਾਰ ਰਹੀ ਹੈ ਤਾਂ ਵੀ ਇੱਕ ਵਿਜ਼ਨ ਬਣਾਇਆ ਸੀ ਕਿ ਮੈਂ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ ਤੇ ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਉੱਚੇ ਲੈ ਕੇ ਜਾਣਾ ਹੈ, ਤੇ ਉਹ ਦਸ ਸਾਲਾਂ ਦੇ ਵਿੱਚ ਉਹਨਾਂ ਪੰਜਾਬ ਨੂੰ ਕਿਸ ਲੈਵਲ ਤੇ ਲੈ ਕੇ ਗਏ ਆ ਦੇਖ ਸਕਦੇ ਆ। ਹਵਾਈ ਅੱਡੇ ਲਿਆਂਦੇ, ਮੈਡੀਕਲ ਕਾਲਜ ਲਿਆਂਦੇ, ਸੜਕਾਂ ਦਾ ਜਾਲ ਵਿਛਾਇਆ ਔਰ ਮਾਂ ਖੇਡ ਕਬੱਡੀ ਜਿਹੜੀ ਪਿੰਡਾਂ ਦੀ ਖੇਡ ਸੀ ਉਹਨੂੰ ਉੱਥੇ ਲੈ ਕੇ ਗਏ। ਮੇਰੇ ਮੈਂ ਵਿਜ਼ਨ ਦੀ ਗੱਲ ਕਰ ਰਿਹਾ, ਇਹੀ ਵਿਜ਼ਨ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਹੈ ਬਹੁਤ ਸੋਚ ਸਮਝ ਕੇ ਤਕੜਾ ਉਮੀਦਵਾਰ ਤੇ ਬਹੁਤ ਹੀ ਲਿਆਕਤ ਵਾਲਾ ਉਮੀਦਵਾਰ ਦੇਣਾ ਹੈ, ਤੇ ਉਹਨਾਂ ਨੇ ਐਨ ਕੇ ਸ਼ਰਮਾ ਜੀ ਨੂੰ ਦਿੱਤਾ।
ਇਹ ਗੱਲ ਇਹ ਗੱਲ ਕਰੀਏ, ਜਿੱਥੇ ਕਹਿ ਰਿਹਾ ਕਿ ਸ਼ਰਮਾ ਕਰ ਰਿਹਾ, ਆਪਾਂ ਰੋਡ ਸ਼ੋਅ ਦੀ ਗੱਲ ਕਰੀਏ, ਕੱਲ ਰੋਡ ਸ਼ੋਅ ਹੋਇਆ, ਅੱਜ ਵੀ ਰੋਡ ਸ਼ੋਅ ਹੈ, ਇਹ ਚੱਲ ਰਹੇ ਹੈ, ਪਰਪਾ ਚੱਲ ਰਹੀ ਹੈ। ਉਹ ਜਿਵੇਂ ਐਨ ਕੇ ਸ਼ਰਮਾ ਨੇ ਪੈਦਲ ਤੁਰ ਕੇ ਰੋਡ ਸ਼ੋਅ ਜਾਂ ਦੁਕਾਨਾਂ ਜਾ ਕੇ ਰੋਡ ਸ਼ੋਅ ਕੱਢਿਆ, ਕਿਵੇਂ ਇਹਨੂੰ ਦੇਖਦੇ ਹੋ, ਕਿਸ ਤਰ੍ਹਾਂ ਦਾ ਇਹ ਰੁਝਾਨ ਹੈ?
ਦੇਖੋ, ਰੁਝਾਨ ਏਦਾਂ ਹੈ ਵੀ ਰੋਡ ਸ਼ੋਅ ਕਰਨਾ ਹਰ ਇੱਕ ਨੀਚਲੇ ਪੱਧਰ ਤੱਕ ਜਿਹੜੇ ਦੁਕਾਨਦਾਰ ਨੇ ਜਿਵੇਂ ਉਹਨਾਂ ਤੱਕ ਅਪਰੋਚ ਨਹੀਂ ਹੁੰਦੀ। ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਹਲਕੇ ਨੇ ਪਟਿਆਲੇ ਲੋਕ ਸਭਾ ਕਨਸਟੀਚੁਐਂਸੀ 'ਚ ਪੈਂਦੇ, ਹਰ ਇੱਕ ਨੇ ਆਪਣੀ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੇ ਆ ਤੇ ਆਪਣੇ ਆਪਣੇ ਪ੍ਰੋਗਰਾਮ ਕਰਾਏ ਆ। ਪਰ ਕਿਤੇ ਕਿਤੇ ਪ੍ਰੋਗਰਾਮ ਹੋਏ ਆ, ਉੱਥੇ ਕਿਤੇ ਜਿਹੜਾ ਬਿਜ਼ਨਸ ਵਪਾਰੀ ਵਰਗ ਹੈ ਉਹ ਟੱਚ ਨਹੀਂ ਕਰ ਸਕਦੇ, ਇਸ ਕਰਕੇ ਰੋਡ ਸ਼ੋਅ ਕੀਤੇ ਆ ਵੀ ਹਾਂ ਉਹ ਹੱਬਾਂ ਟੱਚ ਕਰ ਲਈਆਂ ਵੀ ਵਪਾਰੀ ਵਰਗ ਨੂੰ ਪਤਾ ਲੱਗੇ ਇੱਕ ਜ਼ਮੀਨੀ ਪੱਧਰ ਤੇ ਜੁੜਿਆ ਐਨ ਕੇ ਸ਼ਰਮਾ। ਮੈਂ ਸਮਝਦਾ ਪੱਚੀ ਸਾਲਾਂ ਦਾ ਰਿਕਾਰਡ ਹੈ ਕਿ ਉਹ ਜੰਮੇ ਇਸੀ ਪਾਰਟੀ 'ਚ ਐਨ ਕੇ ਸ਼ਰਮਾ ਜੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੂੰ ਸਿਆਸਤ 'ਚ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਸਰਪੰਚੀ ਤੋਂ ਇਲੈਕਸ਼ਨ ਆਪਣੀ ਸਿਆਸੀ ਜੀਵਨ ਸ਼ੁਰੂਆਤ ਕੀਤੀ, ਡੇਰਾ ਬੱਸੀ ਦੇ ਜੰਮਪਲ ਹੈ। ਡੇਰਾ ਬੱਸੀ ਦੇ ਜੰਮਪਲ ਹੋਣ ਕਰਕੇ ਉੱਥੇ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਆਗਾਜ਼ ਜਿਹੜਾ ਹੈ ਸਰਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਪਾਸੋਂ ਕੀਤਾ। ਉੱਥੇ ਹੀ ਉਹਨਾਂ ਨੇ ਸਰਪੰਚੀ ਲੜੀ, ਸਰਪੰਚ ਬਣੇ, ਉਸ ਤੋਂ ਬਾਅਦ ਨਗਰ ਕੌਂਸਲ ਦੇ ਵਿੱਚ ਮੈਂਬਰ ਬਣੇ, ਨਗਰ ਕੌਂਸਲ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਵੀ ਰਹੇ ਔਰ ਐਮਐਲਏ ਬਣੇ। ਐਮਐਲਏ ਬਣ ਕੇ ਫਿਰ ਬਤੌਰ ਉਹਨਾਂ ਨੇ ਰਾਜ ਮੰਤਰੀ ਦਾ ਦਰਜਾ ਮਿਲ ਕੇ ਉਹਨਾਂ ਨੇ ਉੱਥੇ ਕੰਮ ਕੀਤਾ, ਸ਼੍ਰੋਮਣੀ ਅਕਾਲੀ ਦਲ ਦੀਆਂ ਨਿਚਲੀਆਂ ਸਭਾ ਤੱਕ ਕੰਮ ਕੀਤਾ। ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਨੇ ਡੇਰਾ ਬੱਸੀ, ਜੀਰਕਪੁਰ, ਮੋਹਾਲੀ ਇੰਨੀ IT hub ਲਿਆ ਕੇ ਉੱਥੇ ਇੰਨੇ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ, ਇੰਨੇ ਬਿਲਡਿੰਗਾਂ ਬਣਾਈਆਂ, ਇੰਨੇ ਵਪਾਰ ਦਿੱਤੇ, ਉਹ ਉਹਨਾਂ ਦਾ ਵਿਜ਼ਨ ਜਿਹੜਾ ਹੈਗਾ ਬਿਲਕੁਲ ਸੁਖਬੀਰ ਸਿੰਘ ਬਾਦਲ ਦੀ ਸੋਚ ਵਰਗਾ ਵਿਜ਼ਨ ਹੈ। ਤੇ ਮੈਂ ਸਮਝਦਾ ਵੀ ਜੇ ਐਨ ਕੇ ਸ਼ਰਮਾ ਦਾ ਵਿਜ਼ਨ ਵਰਗਾ ਨੌਜਵਾਨ ਆਗੂ ਜੇ ਇੱਥੇ ਲੋਕ ਸਭਾ 'ਚ ਆਪਾਂ ਜਿਤਾ ਕੇ ਭੇਜਦੇ ਹਾਂ, ਤੇ ਮੈਂ ਸਮਝਦਾ ਪਟਿਆਲਾ ਜਿਹੜਾ ਹਰ ਪੱਖੋਂ ਮਾਰ ਖਾਂਦਾ ਸੀ, ਚਾਹੇ ਕੋਈ ਵੀ ਲੋਕਾਂ ਦਾ ਆਮ ਇਹ ਹੁੰਦਾ ਸੀ, ਮੈਂ ਲੋਕਾਂ ਦੀ ਆਮ ਗੱਲਾਂ ਸੀਗੀਆਂ ਕਿ ਜੇ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਬਠਿੰਡੇ ਦੇ ਨੇ ਤੇ ਬਠਿੰਡੇ ਦਾ ਵਿਕਾਸ ਦੇਖੋ ਕੀ ਹੈ, ਤੇ ਪਟਿਆਲੇ ਦਾ ਮੁੱਖ ਮੰਤਰੀ ਹੋਣ ਕਰਕੇ ਉਹਦੇ ਦਾ ਵਿਕਾਸ ਦੇਖੋ ਕੀ ਹੈ, ਕੀ ਨਾਲੇ ਢੱਕਣ ਤੋਂ ਸਿਵਾ ਤੇ ਹੋਰ ਕਰਨ ਤੋਂ ਬਿਨਾਂ ਆਇਆ ਕੀ ਹੈ। ਔਰ ਮੇਰੇ ਕਹਿਣ ਤੋਂ ਮਤਲਬ ਇਹ ਹੈ, ਜੇ ਇੱਕ ਅਜਿਹਾ ਵਿਜ਼ਨ ਵਾਲਾ, ਅਜਿਹੀ ਸੋਚ ਵਾਲਾ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਜੋ ਹੈ ਕਿ ਮੈਂ ਹਰ ਇੱਕ ਪੰਜਾਬ ਨੂੰ ਵਿਕਸਿਤ ਕਰਨਾ, ਪੰਜਾਬ ਦੀ ਗੱਲ ਖੇਤਰੀ ਪਾਰਟੀ ਨੂੰ ਵਿਕਸਿਤ ਕਰਕੇ ਆਪਾਂ ਲਿਆਉਣਾ ਹੈ, ਤੇ ਜੇ ਇਹੋ ਜਿਹੇ ਵਿਜ਼ਨ ਵਾਲਾ ਉਹਨਾਂ ਨੇ ਦੂਰ ਅੰਦੇਸ਼ੀ ਸੋਚ ਵਾਲਾ ਇੱਕ ਜ਼ਮੀਨੀ ਪੱਧਰ ਨਾਲ ਜੁੜਿਆ ਨੌਜਵਾਨ ਐਨ ਕੇ ਸ਼ਰਮਾ ਸਾਨੂੰ ਦਿੱਤਾ, ਤੇ ਸੇਮ ਹੂ ਬਹੂ ਦੀ ਕਾਪੀ ਹੈ। ਉਹਦਾ ਵੀ ਵਿਜ਼ਨ ਇਹੀ ਹੈ ਕਿ ਮੈਂ ਪੰਜਾਬ ਲਈ ਕੁਝ ਕਰਾਂ, ਮੈਂ ਆਪਣੇ ਦੇਸ਼ ਲਈ ਕੁਝ ਕਰਾਂ, ਆਪਣੀ ਕੌਮ ਲਈ ਕੁਝ ਕਰਾਂ ਔਰ ਆਪਣੇ ਸਮਾਜ ਲਈ ਕੁਝ ਕਰਾਂ। ਤੇ ਮੈਂ ਸਮਝਦਾ ਜਿਹੜੇ ਜਿਹੜੇ ਮੁੱਦੇ ਉਹ ਲੈ ਕੇ ਚੱਲੇ ਨੇ, ਜਿਵੇਂ ਕਿ ਘੱਗਰ ਨਹਿਰ ਦੀ ਉਹਨਾਂ ਨੇ ਗੱਲ ਕੀਤੀ ਹੈ ਔਰ ਘੜਾਮ ਵਿਖੇ ਜਿਹੜਾ ਮੰਦਰ ਹੈ, ਰਾਮ ਮੰਦਰ ਹੈ, ਉਹਨੂੰ ਵਰਲਡ ਲੈਵਲ ਤੇ ਜਾਂ ਵਿਕਸਿਤ ਕਰਨ ਦੀ ਗੱਲ ਕੀਤੀ ਹੈ ਕਿ ਉਹਨੂੰ ਬਹੁਤ ਵਧੀਆ ਸਥਾਪਿਤ ਕਰਾਂਗੇ। ਰਾਮ ਮੰਦਰ ਦੇ ਨਾਨਕੇ ਨੇ, ਰਾਮ ਭਗਤ ਭਗਵਾਨ ਰਾਮ ਜੀ ਦੇ ਨਾਨਕੇ ਨੇ, ਤੇ ਅਜਿਹੀਆਂ ਗੱਲਾਂ ਲੈ ਕੇ ਨਾਲ ਚੱਲੇ ਨੇ। ਕਿਸਾਨੀ ਨਾਲ ਜੁੜਿਆ ਹੋਇਆ, ਉਹਨਾਂ ਬਲਦਾਂ ਨਾਲ ਖੇਤੀ, ਟਰੈਕਟਰਾਂ ਨਾਲ ਖੇਤੀ, ਸੰਦਾਂ ਨਾਲ ਖੇਤੀ ਆਪ ਕੀਤੀ ਹੋਈ ਹੈ, ਇਹਨੇ ਜ਼ਮੀਨੀ ਪੱਧਰ ਤੇ ਜੁੜਿਆ। ਤੇ ਮੈਂ ਤਾਂ ਇਹ ਲੋਕਾਂ ਨੂੰ, ਸਾਰੇ ਪਟਿਆਲਾ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਤੇ ਜਿੱਥੇ ਕਿਤੇ ਹਲਕਾ ਦਿਹਾਤੀ ਦੇ ਜਿਹੜੇ ਇੰਚਾਰਜ ਨੇ ਜਸਪਾਲ ਸਿੰਘ ਬਿੱਟੂ ਚੱਠਾ, ਉਹ ਵੀ ਬੜੀ ਮਿਹਨਤ ਕਰਕੇ ਬੜੀ ਸ਼ਿੱਦਤ ਨਾਲ ਲੱਗੇ ਹੋਏ ਆ, ਤੇ ਅਸੀਂ ਉਹਨਾਂ ਦੀ ਟੀਮ ਦੇ ਵਿੱਚ ਅਸੀਂ ਆਪਣਾ ਕੰਮ ਕਰ ਰਹੇ ਹਾਂ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ, ਦੇਖੋ ਇੱਕ ਦਿਨ ਦਾ ਸਮਾਂ ਰਹਿ ਗਿਆ, ਅੱਜ ਤੀਹ ਤਰੀਕ ਹੈ, ਫਿਰ ਇਕੱਤੀ ਤਰੀਕ ਹੈ, ਅੱਜ ਚੋਣ ਪ੍ਰਚਾਰ ਸ਼ਾਮ ਨੂੰ ਬੰਦ ਹੋ ਜਾਣਾ। ਮੇਰਾ ਮਤਲਬ ਇਹ ਹੈ ਕਹਿਣ ਦਾ ਵੀ ਜੇ ਆਪਣੇ ਕੋਲ ਇਹੋ ਜਿਹਾ ਵਿਜ਼ਨ ਹੈ, ਤੁਸੀਂ ਗੱਲ ਕੀਤੀ ਸੀ ਕਿ ਤੁਹਾਨੂੰ ਇਹਦੇ ਬਾਰੇ, ਇਸ ਇਲੈਕਸ਼ਨ ਬਾਰੇ ਐਨ ਕੇ ਸ਼ਰਮੇ ਦਾ ਵਿਜ਼ਨ ਕੀ ਲੱਗਦਾ। ਮੈਂ ਇਹ ਦੱਸ ਦੇਣਾ ਚਾਹੁੰਦਾ ਵੀ ਤਿਕੋਣਾ ਮੁਕਾਬਲਾ ਜਿਹੜਾ ਆਪਸ ਉਹਨਾਂ ਹੋਰ ਪਾਰਟੀਆਂ ਦਾ ਹੈਗਾ, ਉਹਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਉਧਾਰੇ ਆਏ ਹੋਏ ਨੇ, ਮੰਗਵੇਂ ਆਏ ਹੋਏ ਨੇ, ਪਾਰਟੀਆਂ ਬਦਲੀਆਂ ਵੀ ਹੈ। ਔਰ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਡਾਕਟਰ ਧਰਮਵੀਰ ਗਾਂਧੀ, ਉਹ ਪਹਿਲਾਂ ਆਮ ਆਦਮੀ ਤੋਂ ਜਿੱਤੇ ਸੀ, ਉਹ ਵੀ ਕਾਂਗਰਸ ਚਲੇ ਗਏ। ਉਹ ਕਿਤੇ ਕਾਂਗਰਸ ਨੇ ਲੁੱਟਮਾਰ ਕੀਤੀ, ਚੁਰਾਸੀ ਦੇ ਦੰਗੇ ਕੀਤੇ, ਗੁਰਮਤ ਜਿਹੜੇ ਸਾਡੇ ਇਤਿਹਾਸਕ ਸਥਾਨ ਸੀ ਉਹਨਾਂ ਤੇ ਅਟੈਕ ਕੀਤਾ, ਸਾਡੇ ਸਿੱਖਾਂ ਦੀ ਨਸਲਕੁਸ਼ੀ ਕੀਤੀ। ਅੱਜ ਉਹ ਉਹਨਾਂ ਨੂੰ ਮਾੜਾ ਕਹਿੰਦੇ ਸੀ, ਅੱਜ ਉਹਨਾਂ ਦੇ ਨਾਲ ਟਿਕਟ ਲੈ ਕੇ ਖੜੇ ਨੇ। ਔਰ ਜਿਹੜੇ ਜਿਨ੍ਹਾਂ ਨੇ ਰਾਜ ਸੱਤਾ ਸੰਭਾਲੀ, ਸੀਐਮ ਰਹੇ, ਉਹਨਾਂ ਦੇ ਮਹਾਰਾਣੀ ਪ੍ਰਨੀਤ ਕੌਰ ਦੇ ਘਰੋਂ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਮੈਂ ਨਸ਼ਾ ਪੰਜ ਸੱਤ ਦਿਨਾਂ 'ਚ ਖਤਮ ਕਰ ਦਾਂਗਾ, ਕੁਝ ਨਹੀਂ ਕਰ ਪਾਏ। ਉਹਨਾਂ ਨੇ ਜੇ ਉਹਨਾਂ ਦੇ ਘਰ ਵਾਲੇ ਚਲੇ ਗਏ ਸੀਗੇ ਬੀਜੇਪੀ ਤੇ, ਉਹਨਾਂ ਨੂੰ ਚਾਹੀਦਾ ਸੀ ਐਮਪੀਸ਼ਿਪ ਤੋਂ ਰਿਜ਼ਾਈਨ ਕਰ ਦੇਣਾ ਚਾਹੀਦਾ। ਉਹਨਾਂ ਦਾ ਰਾਜ ਰਾਜ ਸਭਾ ਮਾਣੀ ਹੈ, ਰਾਜ ਰਾਜਸੀ ਉਹਨਾਂ ਨੇ ਠਾਠ ਬਾਠ ਰੱਖੀ ਹੈ, ਹੋਰ ਕੁਝ ਨਹੀਂ ਰੱਖਿਆ। ਤੇ ਰਹਿ ਗਈ ਗੱਲ ਆਮ ਆਦਮੀ ਪਾਰਟੀ ਦੀ। ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਉਹਨਾਂ ਨੇ ਕਿਹਾ ਸੀ ਅਸੀਂ ਇੱਕ ਆਮ ਕਲਚਰ ਲੈ ਕੇ ਆਵਾਂਗੇ, ਬਦਲਾਵ ਲੈ ਕੇ ਆਵਾਂਗੇ। ਕੀ ਬਦਲਾਅ ਲਿਆਂਦਾ ਹੈ? ਆਮ ਆਦਮੀ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ, ਡਾਕਟਰ ਬਲਬੀਰ ਕੈਬਨਿਟ ਮੰਤਰੀ ਆ, ਉਹਨੂੰ ਟਿਕਟ ਦੇਤੀ। ਉਹ ਕਹਿਣ ਤੋਂ ਭਾਵ ਕਿ ਜੇ ਆਮ ਆਦਮੀ ਪਾਰਟੀ ਦਾ ਕਲਚਰ ਲੈ ਕੇ ਆਉਣਾ ਸੀ ਤੇ ਆਮ ਘਰਾਣੇ ਚੋਂ ਕਿਸੇ ਨੂੰ ਟਿਕਟ ਦਿੰਦੇ, ਪਤਾ ਲੱਗਦਾ ਵੀ ਹਾਂ ਇੱਕ ਆਮ ਆਦਮੀ ਪਾਰਟੀ ਨੂੰ ਤੁਸੀਂ ਟਿਕਟ ਦੇ ਰਹੇ ਹੋ। ਫਿਰ ਤੁਸੀਂ ਦੇਖ ਲਓ ਉੱਥੇ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਹੈ, ਉਹ ਜਲੰਧਰ ਵਾਲਾ ਉਹ ਭੱਜ ਗਿਆ ਹੈ ਜੀ। ਜਿੱਥੇ ਕਿਤੇ ਉਹ ਟਿਕਟਾਂ ਦਿੰਦੇ ਨੇ ਉੱਥੇ ਕੋਈ ਵੀ ਬੰਦਾ ਇਹਨਾਂ ਨਾਲ ਨਹੀਂ ਖੜਦਾ, ਕਿਉਂਕਿ ਉਹਨਾਂ ਨੂੰ ਝਾੜੂ ਦੀ ਲਿਆਕਤ ਪਤਾ ਲੱਗ ਜਾਂਦੀ ਹੈ। ਤੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਇਹਨਾਂ ਤਕੋਨਾਂ ਦੇ ਮੁਕਾਬਲੇ ਦੇ ਵਿੱਚ ਸਾਡਾ ਐਨ ਕੇ ਸ਼ਰਮਾ ਜਿਹੜਾ ਹੈਗਾ, ਘੱਟੋ ਘੱਟ ਪੰਜਾਹ ਹਜ਼ਾਰ ਦੀ ਲੀਡ ਲੈ ਕੇ ਡੇਰਾਬੱਸੀ ਤੋਂ ਇੱਧਰ ਨੂੰ ਆਏਗਾ ਤੇ ਇੱਥੇ ਆਪਣੀ ਆਪਣੀ ਕਮਾਂਡ ਹਲਕਿਆਂ ਨੇ, ਸਮਾਣਾ, ਨਾਭਾ, ਪਾਤੜਾਂ, ਪਟਿਆਲਾ ਦਿਹਾਤੀ, ਪਟਿਆਲਾ ਵਨ, ਇਹ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਸੰਭਾਲੀ ਹੋਈ ਹੈ। ਮੈਨੂੰ ਪੂਰੀ ਆਸ ਤੇ ਉਮੀਦ ਹੈ ਕਿ ਐਨ ਕੇ ਸ਼ਰਮਾ ਜੀ ਬਹੁਮਤ ਨਾਲ ਇੱਥੋਂ ਉਹਨਾਂ ਨੂੰ ਸਾਰਿਆਂ ਨੂੰ ਚੀਰਦੇ ਹੋਏ, ਪਹਾੜਾਂ ਦੇ ਵਿੱਚੋਂ ਜਿਵੇਂ ਬੰਦੇ ਉਗਦੇ ਆ ਨਾ, ਦਰਖਤ ਉਗਦੇ ਆ, ਉਵੇਂ ਅਕਾਲੀ ਦਲ ਦੇ ਵਿੱਚੋਂ ਇੱਕ ਨੁਮਾਇੰਦਾ ਬਣ ਕੇ ਲੋਕ ਸਭਾ ਦੇ ਵਿੱਚ ਲੋਕ ਸਭਾ ਪਟਿਆਲੇ ਦੀ ਆਵਾਜ਼ ਬਣੇਗਾ। ਤੇ ਮੈਂ ਸਾਰੇ ਪਟਿਆਲਵੀਆਂ ਨੂੰ ਅਪੀਲ ਕਰਦਾ ਕਿ ਆਪਣਾ ਇੱਕ ਹੀ ਕੀਮਤੀ ਵੋਟ, ਸੋਚਣ ਦੀ ਲੋੜ ਨਹੀਂ। ਮੈਂ ਤਾਂ ਇਹ ਕਹਾਂਗਾ ਵੀ ਤੁਹਾਡੇ ਕੋਲੇ ਬਹੁਤ ਵਧੀਆ ਸੁਨਹਿਰੀ ਮੌਕਾ ਹੈ, ਸਾਰੇ ਤੁਸੀਂ ਵਰਤ ਕੇ ਦੇਖ ਚੁੱਕੇ ਹੋ, ਤੁਹਾਨੂੰ ਬਹੁਤ ਵਧੀਆ ਇੱਕ ਨੌਜਵਾਨ ਮਿਲਿਆ। ਆਪਾਂ ਆਪਣੇ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਭਵਿੱਖ ਨੂੰ ਜੇ ਸੁਰੱਖਿਅਤ ਰੱਖਣਾ ਚਾਹੁੰਦੇ ਆ, ਪਟਿਆਲੇ ਨੂੰ ਇੱਕ ਹੱਬ ਬਣਾਉਣਾ ਚਾਹੁੰਦੇ ਆ, ਬਿਜ਼ਨਸ ਦਾ ਹੱਬ ਬਣਾਉਣਾ ਚਾਹੁੰਦੇ ਆ, I T ਦਾ ਹੱਬ ਬਣਾਉਣਾ ਚਾਹੁੰਦੇ ਆ, ਤਾਂ ਦੂਰ ਅੰਦੇਸ਼ੀ ਸੋਚ ਤੇ ਜ਼ਮੀਨੀ ਪੱਧਰ ਨਾਲ ਜੁੜੇ ਐਨ ਕੇ ਸ਼ਰਮਾ ਨੂੰ ਵੋਟਾਂ ਪਾ ਕੇ ਇੱਕ ਤਰੀਕ ਨੂੰ ਇੱਕ ਨੰਬਰ ਬਟਨ ਤੇ ਦੱਬ ਕੇ ਕਾਮਯਾਬ ਕਰੋ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।